ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਹਫਤਾ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਹਫਤਾ ਹੈ। 20 ਦਸੰਬਰ ਤੋਂ 28 ਦਸੰਬਰ ਤੱਕ ਚਾਰੋਂ ਸਾਹਿਬਜ਼ਾਦਿਆਂ ਦੇ ਨਾਲ ਕਾਫੀ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਹੋ ਜਾਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਇਸ ਹਫਤੇ ਦੇ ਵਿੱਚ ਸ਼ਹੀਦੀ ਪਾ ਜਾਂਦਾ ਹੈ ਅਤੇ ਇਸ ਹਫਤੇ ਨੂੰ ਸ਼ਹੀਦੀ ਹਫਤਾ ਜਾਂ ਸ਼ਹੀਦੀ ਪੰਦਰਵਾੜੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਦਸੰਬਰ ਦੇ ਮਹੀਨੇ ਜਾਂ ਤਾਂ ਇਹ 20 ਜਾਂ ਇਹ 21 ਦਸੰਬਰ ਨੂੰ ਆਉਂਦਾ ਹੈ। ਸੰਗਤ ਜੀ, ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੀ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਰੋਜ਼ ਇੱਕ ਵੀਡੀਓ ਬਣਾਵਾਂ ਤੇ ਹਰ ਇੱਕ ਦਿਨ ਦੇ ਰੋਜ਼ ਦੇ ਇਤਿਹਾਸ ਦੇ ਨਾਲ ਆਪ ਜੀ ਨੂੰ ਜਾਣੂ ਕਰਵਾਵਾਂ। ਅੱਜ 20 ਦਸੰਬਰ ਯਾਨੀ ਕਿ 6 ਪੋਹ, ਅੱਜ ਦੇ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ। ਇੱਕ ਪਾਸੇ ਦਿੱਲੀ ਦੀ ਹਕੂਮਤ ਸੀ ਔਰੰਗਜ਼ੇਬ ਤੇ ਇਸ ਦੇ ਨਾਲ ਭਾਰਤ ਦੇ ਰਾਜੇ ਹਿੰਦੂ ਵੀ ਸਨ ਤੇ ਮੁਸਲਮਾਨ ਵੀ ਸਨ। ਸਾਰੇ ਹੀ ਔਰੰਗਜ਼ੇਬ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਹੋਏ ਸਨ ਤਾਂ ਕਿ ਉਹਨਾਂ ਦੀ ਜਾਨ ਬਚੀ ਰਹਿ ਸਕੇ। ਉਸ ਦੇ ਜ਼ੁਲਮ ਤੋਂ ਕੋਈ ਵੀ ਨਹੀਂ ਬਚ ਪਾ ਰਿਹਾ ਸੀ। ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹੀ ਸਨ ਜੋ ਔਰੰਗਜ਼ੇਬ ਦਾ ਡਟ ਕੇ ਸਾਹਮਣਾ ਕਰ ਰਹੇ ਸਨ, ਜੋ ਮਜ਼ਲੂਮਾਂ ਦੇ ਨਾਲ ਸਨ। ਲੋਕਾਂ ਦਾ ਤਾਂ ਬਹੁਤ ਬੁਰਾ ਹਾਲ ਸੀ। ਜਿਹੜੇ ਰਾਜੇ ਗਰੀਬ ਮਜ਼ਲੂਮਾਂ ਦੇ ਸਹਾਰੇ ਸਨ, ਉਹ ਵੀ ਔਰੰਗਜ਼ੇਬ ਦਾ ਹੁਕਮ ਮੰਨਣ ਵਿੱਚ ਮਜਬੂਰ ਸਨ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਉਹਨਾਂ ਮੁਗਲਾਂ ਨੇ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਹੁਤ ਹੀ ਜੰਗਾਂ ਵੀ ਹੋਈਆਂ, ਪਰ ਗੁਰੂ ਪਾਤਸ਼ਾਹ ਜੀ ਨੇ ਕਿਹਾ, ਜਾਨ ਭਾਵੇਂ ਜਾਵੇ ਪਰ ਜ਼ੁਲਮ ਦੇ ਅੱਗੇ ਝੁਕਣਾ ਨਾਮੁਮਕਿਨ ਹੈ। ਇਸ ਕਰਕੇ ਔਰੰਗਜ਼ੇਬ ਬਹੁਤ ਚਿੰਤਾ ਦੇ ਵਿੱਚ ਆ ਗਿਆ। ਉਸ ਨੇ ਕਿਹਾ, ਇੱਕ ਇੱਕ ਰਾਜਾ ਕਰਕੇ ਭੇਜਣਾ ਠੀਕ ਨਹੀਂ। ਇਸ ਨੇ ਸੋਚਿਆ, ਇੱਕ ਰਾਜਾ ਤੇ ਉਸ ਦੀ ਸੈਨਾ ਇੱਕ ਇੱਕ ਕਰਕੇ ਭੇਜਣ ਨਾਲ ਸਾਰੇ ਮਾਰੇ ਜਾਂਦੇ ਨੇ। ਹੁਣ ਸਾਰਿਆਂ ਨੂੰ ਇਕਸਾਰ ਜਾਣ ਦਾ ਹੁਕਮ ਜਾਰੀ ਕਰ ਦਿੱਤਾ ਜਾਂਦਾ ਹੈ। ਉਸ ਨੇ ਦਿੱਲੀ, ਸਰਹੰਦ, ਜੰਮੂ ਤੇ ਮੁਲਤਾਨ ਦੇ ਨਵਾਬਾਂ ਨੂੰ ਲਿਖਿਆ ਕਿ ਤੁਸੀਂ ਮਿਲ ਕੇ ਸ਼੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕਰੋ ਤੇ ਹਮਲਾ ਕਰਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕੈਦ ਕਰ ਲਓ। ਜੇਕਰ ਕੈਦ ਨਾ ਕਰ ਸਕੇ ਤੇ ਉਹਨਾਂ ਦਾ ਸਿਰ ਕਲਮ ਕਰਕੇ ਲਿਆਓ।
ਔਰੰਗਜ਼ੇਬ ਨੇ ਬਹੁਤ ਹੀ ਸਖਤੀ ਵਿੱਚ ਲਿਖਿਆ ਵੀ ਇਸ ਕੰਮ ਦੇ ਵਿੱਚ ਰੱਤੀ ਭਰ ਵੀ ਦੇਰ ਨਾ ਕੀਤੀ ਜਾਵੇ ਅਤੇ ਔਰੰਗਜ਼ੇਬ ਦਾ ਸੰਦੇਸ਼ ਪਹੁੰਚਣ ਉਪਰੰਤ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਪਹਾੜੀ ਰਾਜਿਆਂ ਨੂੰ ਕਿਹਾ ਮੁਲਤਾਨ ਸੈਨਾ ਦਾ ਸਾਥ ਦੇਵੇ। ਬਿਲਾਸਪੁਰ ਦੇ ਅਮੀਰ ਚੰਦ, ਕਾਂਗੜਾ ਦੇ ਕੁਮਾਰ ਚੰਦ, ਜਸਵਾਲ ਦੇ ਵੀਰ ਸਿੰਘ ਅਤੇ ਕੁੱਲੂ, ਕੈਥਲ, ਜੰਮੂ, ਮੰਡੀ ਆਦਿ ਦੇ ਰਜਵਾਣੇ ਮੁਗਲ ਸੈਨਾ ਦਾ ਸਾਥ ਦੇਣ ਦਾ ਫੈਸਲਾ ਲਿਆ। ਅਰੰਗਣ ਤੇ ਗੁੱਜਰ ਵੀ ਇਸ ਵਿੱਚ ਸ਼ਾਮਿਲ ਹੋ ਗਏ। ਗੁਰੂ ਸਾਹਿਬ ਜੀ ਨੂੰ ਫੜਨ ਵਾਸਤੇ ਲਾਹੌਰ ਤੇ ਸਰਹੰਦ ਦਾ ਵਜ਼ੀਰ ਖਾਨ ਹਜ਼ਾਰਾਂ ਦੀ ਸੈਨਾ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਚੱਲ ਪਿਆ। ਸਾਰਿਆਂ ਨੂੰ ਇਕੱਤਰ ਕਰ ਧਰਮ ਯੁੱਧ ਦਾ ਨਾਰਾ ਲਗਾਇਆ ਜਾਂਦਾ ਹੈ। ਜਦੋਂ ਔਰੰਗਜ਼ੇਬ ਦੀ ਆਦੇਸ਼ ਦੀ ਸੂਚਨਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੀ ਤਾਂ ਗੁਰੂ ਸਾਹਿਬ ਜੀ ਨੇ ਮਾਝਾ, ਦੁਆਬਾ ਤੇ ਮਾਲਵੇ ਦੇ ਸਿੰਘਾਂ ਨੂੰ ਆਦੇਸ਼ ਭੇਜਿਆ। ਜਦੋਂ ਸਿੰਘਾਂ ਨੂੰ ਪਤਾ ਲੱਗਾ ਮੁਗਲ ਸੈਨਾ ਇੱਕ ਵਾਰ ਫੇਰ ਸ਼੍ਰੀ ਅਨੰਦਪੁਰ ਸਾਹਿਬ ਦਾ ਨਾਮੋ ਨਿਸ਼ਾਨ ਮਿਟਾਉਣ ਵਾਸਤੇ ਆ ਰਹੀ ਹੈ, ਲੜਾਈ ਕਰਨ ਦੀ ਤਿਆਰੀ ਕਰ ਰਹੀ ਹੈ, ਤਾਂ ਹਰ ਇੱਕ ਪਿੰਡ ਵਿੱਚੋਂ ਸਿੰਘ ਸ਼ਸਤਰ, ਘੋੜੇ, ਰਸਦ ਇਕੱਤਰ ਕਰ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪੈਂਦੇ ਨੇ। ਦੁਸ਼ਮਣ ਸਤਲੁਜ ਦੇ ਇੱਕ ਛੋਰ ਤੇ ਇਕੱਠਾ ਹੋ ਗਿਆ। ਇੱਕ ਦਲ ਪੱਛਮ ਵੱਲ ਤੇ ਦੂਜਾ ਪੂਰਬ ਵੱਲ। ਮਈ 1905 ਵਿੱਚ ਇਹਨਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕਰ ਦਿੱਤਾ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 500-500 ਸਿੰਘਾਂ ਦੇ ਪੰਜ ਜਥੇ, ਇੱਕ ਕੇਸਗੜ੍ਹ, ਦੂਜਾ ਆਨੰਦਗੜ੍ਹ, ਤੀਜਾ ਹੌਲਗੜ੍ਹ, ਚੌਥਾ ਲੋਹਗੜ੍ਹ, ਪੰਜਵਾਂ ਅਗਮਗੜ੍ਹ ਦੇ ਵਿੱਚ ਤੈਨਾਤ ਕਰ ਦਿੱਤੇ। ਸਿੰਘਾਂ ਦੇ ਜਥੇ ਉੱਚੀ ਜਗ੍ਹਾ ਸਨ ਤੇ ਦੁਸ਼ਮਣ ਸੈਨਾ ਨੀਚੀ ਜਗ੍ਹਾ ਤੇ। ਉੱਚੀ ਜਗ੍ਹਾ ਹੋਣ ਕਰਕੇ ਦੁਸ਼ਮਣਾਂ ਦਾ ਤੀਰਾਂ ਅਤੇ ਤੋਪਾਂ ਨਾਲ ਅੱਛਾ ਖਾਸਾ ਨੁਕਸਾਨ ਕੀਤਾ ਅਤੇ ਕਿਰਪਾਨ ਚਲਾਉਣ ਦੇ ਵਿੱਚ ਸਿੱਖ ਮਾਹਿਰ ਸਨ। ਜਦੋਂ ਸਿੱਖਾਂ ਦੇ ਜਥੇ ਵਿਰੋਧੀ ਧਿਰ ਦੇ ਲਾਗੇ ਪਹੁੰਚ ਜਾਂਦੇ ਤਾਂ ਸਿੰਘ ਕਿਰਪਾਨਾਂ ਨਾਲ ਵੈਰੀਆਂ ਉੱਤੇ ਭੁੱਖੇ ਸ਼ੇਰਾਂ ਵਾਂਗੂ ਟੁੱਟ ਕੇ ਪੈ ਜਾਂਦੇ। ਜਿੱਥੇ ਸਿੱਖ ਭਾਵਨਾ ਅਧੀਨ ਅਤਿਆਚਾਰ ਤੇ ਜ਼ੁਲਮ ਦੇ ਵਿਰੁੱਧ ਲੜ ਰਹੇ ਸਨ, ਉੱਥੇ ਹੀ ਮੁਗਲ ਪਹਾੜੀ ਸਿਪਾਹੀ ਸਿਰਫ ਤੇ ਸਿਰਫ ਵੇਧਨ ਲਈ ਲੜ ਰਹੇ ਸਨ। ਤੇ ਸੁਭਾਵਕ ਸੀ, ਮੁਗਲਾਂ ਦੇ ਵਿੱਚ ਸਿੰਘਾਂ ਵਾਂਗੂ ਜੋਸ਼ ਤੇ ਭਾਵਨਾ ਕਿੱਥੇ ਸੀ? ਕੁਝ ਕੁ ਦਿਨਾਂ ਦੇ ਵਿੱਚ ਮੁਗਲਾਂ ਨੂੰ ਇਹ ਗੱਲ ਸਾਫ਼ ਹੋ ਗਈ, ਜੇਕਰ ਉਹ ਸਿੱਖਾਂ ਦੇ ਹੱਥੋਂ ਏਦਾਂ ਹੀ ਆਪਣੀ ਜਾਨ ਗਵਾਉਂਦੇ ਰਹੇ ਤਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਕਦੇ ਵੀ ਜਿੱਤਿਆ ਨਹੀਂ ਜਾਵੇਗਾ ਤੇ ਇਦਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਿਆ ਵੀ ਨਹੀਂ ਜਾ ਸਕਦਾ। ਤਾਂ ਇੱਕ ਮਹੀਨਾ ਲੜਨ ਤੋਂ ਬਾਅਦ ਇਹਨਾਂ ਵੱਲੋਂ ਪਿੱਛੇ ਹਟ ਕੇ ਇੱਕ ਨਵੀਂ ਰਣਨੀਤੀ ਬਣਾਈ ਗਈ। ਮੁਗਲਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਚਾਰੋਂ ਪਾਸਿਓਂ ਦੀ ਘੇਰ ਲਿਆ ਤਾਂ ਕਿ ਜੋ ਸਿੱਖ ਕਿਲ੍ਹੇ ਤੋਂ ਬਾਹਰ ਹਨ, ਉਹਨਾਂ ਵੱਲੋਂ ਕਿਲ੍ਹੇ ਦੇ ਅੰਦਰ ਕੋਈ ਵੀ ਰਸਦ ਜਾਂ ਪਾਣੀ ਪਹੁੰਚਦਾ ਨਾ ਹੋ ਸਕੇ। ਉਹ ਭੁੱਖ ਪਿਆਸ ਤੋਂ ਪਰੇਸ਼ਾਨ ਹੋ ਕੇ ਆਪਣੇ ਹਥਿਆਰ ਸੁੱਟ ਦੇਣਗੇ ਤੇ ਉਹਨਾਂ ਨੂੰ ਜਿੰਦਾ ਹੀ ਫੜ ਲਿਆ ਜਾਏਗਾ। ਜਿਸ ਤਰ੍ਹਾਂ ਇਹਨਾਂ ਸੋਚਿਆ, ਬਿਲਕੁਲ ਉਸ ਤਰ੍ਹਾਂ ਹੀ ਹੋਣ ਲੱਗਾ। ਖਾਣ ਪੀਣ ਦੀ ਕਿਲ੍ਹੇ ਦੇ ਵਿੱਚ ਕਮੀ ਹੋਣ ਲੱਗੀ। ਚਾਰੋਂ ਪਾਸੇ ਨਾਕਾਬੰਦੀ ਹੋਣ ਕਰਕੇ ਸਿੱਖਾਂ ਨੂੰ ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਸੰਗਤ ਜੀ, ਜੋ ਨਹਿਰਾਂ ਪਾਣੀ ਨਾਲੇ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਵਗਦੇ ਸਨ, ਮੁਗਲਾਂ ਨੇ ਉਹਨਾਂ ਦਾ ਵੀ ਮੂੰਹ ਮੋੜ ਦਿੱਤਾ ਸੀ। ਮੁਗਲ ਸਰਦਾਰ ਬਹੁਤ ਹੀ ਪਰੇਸ਼ਾਨ ਹੋ ਗਏ ਸਨ। ਘੇਰਾ ਲੰਬਾ ਚੱਲ ਰਿਹਾ ਸੀ ਤੇ ਸਿੱਖ ਸੀ ਅਧੀਨਤਾ ਨੂੰ ਸਵੀਕਾਰ ਕਰਨ ਦੀ ਜਗ੍ਹਾ ਲੜਨ ਮਰਨ ਨੂੰ ਤਿਆਰ ਸੀ। ਮੁਗਲ ਸੈਨਾ ਨੂੰ ਪਹਿਲਾਂ ਗਰਮੀ ਨੇ ਮਾਰਿਆ, ਫਿਰ ਮੀਂਹ ਨੇ, ਫਿਰ ਬਾੜ੍ਹ ਨੇ, ਫਿਰ ਹੜ੍ਹ ਦੇ ਕਰਕੇ ਉਹਨਾਂ ਨੂੰ ਬੜੀ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਸੰਗਤ ਜੀ, ਹੁਣ ਠੰਡ ਜੋ ਨਜ਼ਦੀਕ ਆ ਰਹੀ ਸੀ। ਮੁਗਲ ਸੈਨਾ ਵੀ ਹੁਣ ਇਸ ਜੰਗ ਤੋਂ ਪਿੱਛਾ ਛੁਡਾਉਣਾ ਚਾਹੁੰਦੀ ਸੀ ਵੀ ਕਿਸੇ ਤਰੀਕੇ ਹੁਣ ਇੱਥੋਂ ਨਿਕਲਿਆ ਜਾਵੇ। ਹੁਣ ਇਹਨਾਂ ਵੱਲੋਂ ਇੱਕ ਹੋਰ ਨਵੀਂ ਚਾਲ ਚੱਲੀ ਜਾਂਦੀ ਹੈ। ਮੁਗਲ ਸੈਨਾ ਨੇ ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਵਿਚਾਰ ਸੀ, ਜੇਕਰ ਭੁੱਖੇ ਅਤੇ ਬਿਮਾਰੀਆਂ ਦੇ ਨਾਲ ਸਤਾਏ ਹੋਏ ਸਿੱਖਾਂ ਨੂੰ ਕਿਲ੍ਹੇ ਤੋਂ ਬਾਹਰ ਕੱਢਿਆ ਜਾਵੇ ਕਿਸੇ ਸਕੀਮ ਅਧੀਨ, ਤਾਂ ਇਹਨਾਂ ਨੂੰ ਬੜੀ ਆਸਾਨੀ ਨਾਲ ਫੜਿਆ ਜਾ ਸਕਦਾ ਹੈ ਜਾਂ ਫਿਰ ਮਾਰਿਆ ਜਾ ਸਕਦਾ ਹੈ। ਤਾਂ ਇਹਨਾਂ ਨੇ ਦੋ ਦੂਤ, ਇੱਕ ਬ੍ਰਾਹਮਣ ਤੇ ਇੱਕ ਸੈਦ ਭੇਜੇ, ਜਿਨ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਇੱਕ ਚਿੱਠੀ ਦਿੱਤੀ, ਜਿਸ ਵਿੱਚ ਮੁਗਲ ਸਰਦਾਰਾਂ ਨੇ ਕੁਰਾਨ ਅਤੇ ਪਹਾੜੀ ਰਾਜਿਆਂ ਨੇ ਗੀਤਾ ਦੀਆਂ ਕਸਮਾਂ ਖਾ ਕੇ ਕਿਹਾ, ਜੇਕਰ ਸਿੱਖ ਕਿਲ੍ਹਾ ਛੱਡ ਕੇ ਚਲੇ ਜਾਣ ਤੇ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਏਗਾ ਅਤੇ ਸਾਰੇ ਮੁਗਲ ਸਰਦਾਰ ਵੀ ਔਰੰਗਜ਼ੇਬ ਨੂੰ ਮੂੰਹ ਦਿਖਾਣ ਜੋਗੇ ਹੋ ਜਾਣਗੇ। ਜਦੋਂ ਇਹ ਸਾਰੇ ਚਲੇ ਗਏ ਤਾਂ ਗੁਰੂ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਇਹ ਇਹਨਾਂ ਦੀ ਇੱਕ ਨਵੀਂ ਚਾਲ ਹੈ, ਨਵੀਂ ਰਣਨੀਤੀ ਹੈ। ਪਰ ਸਿੱਖਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਇਹਨਾਂ ਨੇ ਆਪਣੇ ਧਾਰਮਿਕ ਗ੍ਰੰਥਾਂ ਦੀਆਂ ਕਸਮਾਂ ਖਾਧੀਆਂ ਨੇ, ਤਾਂ ਕਿਲ੍ਹਾ ਛੱਡ ਕੇ ਜਾਣ ਦੇ ਵਿੱਚ ਕੀ ਹਰਜ਼ ਹੈ? ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ, ਠੀਕ ਹੈ, ਮੈਂ ਆਪ ਜੀ ਨੂੰ ਹਕੀਕਤ ਹੁਣੇ ਸਮਝਾ ਦਿੰਦਾ। ਗੁਰੂ ਸਾਹਿਬ ਜੀ ਨੇ ਕੁਝ ਬੈਲ ਗੱਡੀਆਂ, ਖੱਚਰ, ਗਧਿਆਂ ਤੇ ਕੁਝ ਫਟੇ ਪੁਰਾਣੇ ਕੱਪੜੇ, ਜੁੱਤੀਆਂ, ਕੂੜਾ ਕਰਕਟ ਲੱਦ ਕੇ ਇਸ ਸਭ ਨੂੰ ਕੀਮਤੀ ਸਮਾਨ ਵਜੋਂ ਢੱਕ ਕੇ ਸ਼ਹਿਰ ਦੇ ਬਾਹਰ ਭੇਜਿਆ। ਅੱਧੀ ਰਾਤ ਦਾ ਸਮਾਂ ਸੀ। ਖੱਚਰਾਂ ਤੇ ਗਧਿਆਂ ਦੇ ਸਿਰਾਂ ਦੇ ਉੱਤੇ ਬਲਦੀਆਂ ਹੋਈਆਂ ਮਸ਼ਾਲਾਂ ਬੰਨ੍ਹ ਕੇ ਰੱਖ ਦਿੱਤੀਆਂ। ਮੁਗਲਾਂ ਵੇਖਿਆ ਤੇ ਸੋਚਿਆ, ਕੀਮਤੀ ਸਮਾਨ ਸਿੰਘਾਂ ਵੱਲੋਂ ਬਾਹਰ ਭੇਜਿਆ ਜਾ ਰਿਹਾ ਹੈ, ਤਾਂ ਇਹਨਾਂ ਨੇ ਮਾਲ ਉੱਤੇ ਹਮਲਾ ਬੋਲ ਦਿੱਤਾ। ਜਦੋਂ ਫਟੇ ਪੁਰਾਣੇ ਕੱਪੜੇ, ਕੂੜਾ ਹੱਥ ਲੱਗਿਆ ਤਾਂ ਇਹਨਾਂ ਨੂੰ ਬਹੁਤ ਹੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਇਸ ਬਾਅਦ ਸਿੰਘਾਂ ਨੇ ਗੁਰੂ ਸਾਹਿਬ ਜੀ ਤੋਂ ਮਾਫੀ ਮੰਗੀ। ਸਿੱਖਾਂ ਨੂੰ ਦੁਸ਼ਮਣਾਂ ਦੇ ਵਿੱਚ ਘਿਰੇ ਹੋਏ ਅਤੇ ਲੜਦੇ ਹੋਏ 6 ਤੋਂ 7 ਮਹੀਨੇ ਬੀਤ ਚੁੱਕੇ ਸਨ। ਇਹਨਾਂ ਦਿਨਾਂ ਦੇ ਵਿੱਚ ਹੀ ਔਰੰਗਜ਼ੇਬ ਦੀ ਇੱਕ ਚਿੱਠੀ ਆਉਂਦੀ ਹੈ, ਜਿਸ ਦੇ ਨਾਲ ਉਸ ਨੇ ਦਸਤਖਤ ਕੀਤਾ ਹੋਇਆ ਕੁਰਾਨ ਵੀ ਭੇਜਿਆ। ਉਸ ਚਿੱਠੀ ਦੇ ਵਿੱਚ ਔਰੰਗਜ਼ੇਬ ਨੇ ਗੁਰੂ ਸਾਹਿਬ ਜੀ ਨੂੰ ਬਹੁਤ ਹੀ ਭਰੋਸਾ ਦਿਵਾਇਆ ਅਤੇ ਲਿਖਿਆ ਕਿ ਸ਼ਾਹੀ ਪ੍ਰਤਿਸ਼ਠਾ ਨੂੰ ਕਾਇਮ ਰੱਖਣ ਵਾਸਤੇ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ। ਜਦੋਂ ਸਿੰਘ ਯੋਧਿਆਂ ਨੂੰ ਔਰੰਗਜ਼ੇਬ ਦੀ ਚਿੱਠੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਮਿਲ ਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਸਾਰਿਆਂ ਦੀ ਭਲਾਈ ਵਾਸਤੇ ਆਪ ਜੀ ਜੰਗਬੰਦੀ ਦਾ ਐਲਾਨ ਕਰ ਦਿਓ ਅਤੇ ਸਿੱਖ ਸੰਗਤਾਂ ਦੀ ਭਲਾਈ ਲਈ ਨਗਰ ਖਾਲੀ ਕਰ ਦਿਓ। ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਹੌਸਲਾ ਰੱਖਣ ਨੂੰ ਕਿਹਾ ਤੇ ਸਮਝਾਇਆ ਕਿ ਇਹ ਵੀ ਦੁਸ਼ਮਣ ਦੀ ਇੱਕ ਹੋਰ ਨਵੀਂ ਚਾਲ ਹੈ। ਉਧਰ ਦੂਜੇ ਪਾਸੇ ਗੁਰੂ ਸਾਹਿਬ ਜੀ ਨੇ ਪ੍ਰਮੁੱਖ ਸਿੱਖਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਸਿੱਖਾਂ ਦੇ ਕੋਲ ਰਸਦ ਪਾਣੀ ਤਾਂ ਖਤਮ ਹੋ ਚੁੱਕਾ ਸੀ। ਸੰਗਤ ਜੀ, ਇੱਥੋਂ ਤੱਕ ਕਿ ਸਿੰਘ ਪੇੜਾਂ ਦੇ ਪੱਤੇ ਵੀ ਪੀਸ ਕੇ ਖਾ ਚੁੱਕੇ ਸਨ। ਅਜਿਹੇ ਹਾਲਾਤਾਂ ਦੇ ਵਿੱਚ ਹੋਰ ਲੰਬਾ ਸਮਾਂ ਲੜਿਆ ਨਹੀਂ ਜਾ ਸਕਦਾ ਸੀ। ਅੰਤ ਵਿੱਚ ਇਹ ਫੈਸਲਾ ਕੀਤਾ ਗਿਆ, ਦੁਸ਼ਮਣ ਨਾਲ ਰਣ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ ਜਾਵੇ। ਜੋ ਸਿੰਘ ਬਚ ਜਾਣ, ਉਹ ਸੁਰੱਖਿਅਤ ਜਗ੍ਹਾ ਜਾ ਕੇ ਫਿਰ ਤੋਂ ਤਿਆਰੀ ਕਰਨ ਅਤੇ ਮੁਗਲਾਂ ਦੇ ਵਿਰੁੱਧ ਸੰਘਰਸ਼ ਨੂੰ ਜਾਰੀ ਰੱਖਣ। ਤਾਂ ਇਹ ਮਤਾ ਪਾਸ ਹੋਇਆ। ਦੂਰ ਅੰਦੇਸ਼ੀ ਗੁਰੂ ਸਾਹਿਬ ਜੀ ਨੇ ਦੁਸ਼ਮਣਾਂ ਦੀ ਹਰ ਚਾਲ ਨੂੰ ਦ੍ਰਿਸ਼ਟੀ 'ਚ ਰੱਖਦੇ ਹੋਏ ਛੋਟੇ ਸਾਹਿਬਜ਼ਾਦੇ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਗੁਜਰੀ ਜੀ ਸਪੁਰਦਗੀ ਵੱਖੋ ਵੱਖ ਸਿੱਖਾਂ ਦੇ ਵਿੱਚ ਕਰ ਦਿੱਤੇ, ਤਾਂ ਕਿ ਹਰ ਸਿੱਖ ਆਪਣੀ ਜ਼ਿੰਮੇਵਾਰੀ ਪੱਖੋਂ ਸਤਰਕ ਰਹੇ। ਗੁਰੂ ਘਰਾਂ ਦੀ ਸੇਵਾ ਸੰਭਾਲ ਲਈ ਉਦਾਸੀ ਸਿੰਘ ਭਾਈ ਗੁਰਬਖਸ਼ ਸਿੰਘ ਜੀ ਨੂੰ ਸ਼੍ਰੀ ਅਨੰਦਪੁਰ ਸਾਹਿਬ 'ਚ ਰਹਿਣ ਦੀ ਆਗਿਆ ਦਿੱਤੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਵੰਡਿਆ ਤੇ ਉੱਥੋਂ ਜਾਣ ਦੀ ਤਿਆਰੀ ਕੀਤੀ। ਸੰਨ 1705 6 ਪੋਹ ਦਸੰਬਰ ਦੀ ਅੱਧੀ ਰਾਤ ਦਾ ਸਮਾਂ, ਪੰਜਾਬ ਵਿੱਚ ਸ਼ੀਤ ਰਿਤੂ ਆਪਣੇ ਜ਼ੋਰ ਤੇ ਸੀ। ਬਾਹਰ ਸੰਗਤ ਜੀ ਹੱਡੀਆਂ ਚੱਬਣ ਵਾਲੀ ਠੰਡ ਸੀ, ਕਿਉਂਕਿ 2 ਦਿਨਾਂ ਤੋਂ ਭਾਰੀ ਮੀਂਹ ਪੈ ਰਿਹਾ ਸੀ ਤੇ ਅਜੇ ਵੀ ਬੂੰਦਾਬਾਂਦੀ ਹੋ ਰਹੀ ਸੀ। ਸ਼੍ਰੀ ਅਨੰਦਪੁਰ ਸਾਹਿਬ 'ਚ ਬਿਲਕੁਲ ਸੰਨਾਟਾ ਛਾਇਆ ਹੋਇਆ ਸੀ। ਕੋਸਾਂ ਤੱਕ ਮੁਗਲਾਂ ਦੇ ਸ਼ਿਵਰਾਂ 'ਚ ਮੌਨ ਛਾਇਆ ਹੋਇਆ ਸੀ। ਜਗਤ ਸੋ ਰਿਹਾ ਸੀ, ਪਰ ਸ਼੍ਰੀ ਅਨੰਦਪੁਰ ਸਾਹਿਬ 'ਚ ਹਲਚਲ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼੍ਰੀ ਅਨੰਦਪੁਰ ਸਾਹਿਬ 'ਚ ਅੰਤਿਮ ਰਾਤ ਸੀ। ਕੱਲ੍ਹ ਗੁਰੂ ਸਾਹਿਬ ਜੀ ਕਿੱਥੇ ਹੋਣਗੇ ਤੇ ਉਹਨਾਂ ਦੇ ਸਾਹਿਬਜ਼ਾਦੇ ਕਿੱਥੇ ਹੋਣਗੇ? ਸੋ ਸੰਗਤ ਜੀ, ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਆਪਣੇ ਪਰਿਵਾਰ ਸਮੇਤ ਛੱਡਿਆ, ਪਰ ਇਸ ਤੋਂ ਬਾਅਦ ਵੀ ਮੁਗਲਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਨਹੀਂ ਛੱਡਿਆ। ਮੁਗਲਾਂ ਨੇ ਕੀ ਕੀ ਕੀਤਾ, ਇਹ ਕੱਲ੍ਹ ਦਾ ਇਤਿਹਾਸ 7 ਪੋਹ ਦਾ, ਜਦੋਂ ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਅਲੱਗ ਹੋ ਜਾਂਦਾ ਹੈ। ਇਸ ਦੇ ਬਾਰੇ ਅਸੀਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।